ਅੰਮ੍ਰਿਤਸਰ ਦੇ ਰਣਜੀਤ ਐਵਨਿਊ ਪਾਈਟੈਕਸ ਗਰਾਊਂਡ ਵਿਖੇ ਡੌਗ ਸ਼ੋਅ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਲਗਭਗ 70 ਕਿਸਮ ਦੇ ਡੌਗ ਮੌਜੂਦ ਸਨ। ਪੂਰੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਡੌਗ ਲਵਰ ਇੱਥੇ ਪੁੱਜੇ ਹੋਏ ਸਨ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਇਹੋ ਜਿਹੇ ਆਯੋਜਨ ਹੋਰ ਹੋਣੇ ਚਾਹੀਦੇ ਹਨ। ਉਹਨਾਂ ਆਖਿਆ ਕਿ ਇਸ ਤਰ੍ਹਾਂ ਉਹਨਾਂ ਨੂੰ ਡੌਗ ਦੀਆਂ ਕਿਸਮਾਂ ਦੀ ਜਾਣਕਾਰੀ ਮਿਲਦੀ ਹੈ ਅਤੇ ਅੱਜ ਦੇ ਸਮੇਂ ਵਿੱਚ ਡੌਗ ਇੱਕ ਵਫਾਦਾਰ ਜਾਨਵਰ ਹੈ। ਡੌਗ ਸ਼ੋਅ ਵਿੱਚ ਜਿਹੜੇ ਡੌਗ ਨੇ ਬਿਹਤਰ ਪ੍ਰਦਰਸ਼ਨ ਕੀਤਾ, ਉਸ ਦੇ ਮਾਲਕਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਫਾਇਦਾ ਇਹ ਵੇਖੋ ਜੀ, ਮਾਰਕੀਟ ਦੇ ਵਿੱਚ ਤੁਹਾਡੀ ਵੈਲਿਊ ਬਣਦੀ ਹੈ, ਲੋਕਾਂ ਨੂੰ ਨਵੇਂ ਨਵੇਂ ਲੋਕ ਮਿਲਦੇ ਨੇ, ਤੁਹਾਡੀ ਦੂਰ ਤੱਕ ਡੌਗ ਦੇ ਨਾਲ ਤੁਹਾਡੇ ਨਾਂ ਦੀ ਪਛਾਣ ਹੁੰਦੀ ਹੈ, ਤੁਹਾਡੀ ਡੌਗ ਤੁਹਾਡਾ ਜਿਹੜਾ ਨਾਂ ਨੂੰ ਰੋਸ਼ਨ ਕਰਦਾ ਹੈ ਜੀ। ਮੈਂ ਇੰਗਲਿਸ਼ ਕੌਕਰ ਲੈ ਕੇ ਆਇਆ। ਇਹ ਬਿਊਟੀ ਹੈ ਜੀ ਇਹਦੀ, ਆਮ ਦੂਜਿਆਂ ਨਾਲੋਂ ਇਹਦੀ ਵੱਧ ਬਿਊਟੀ ਹੈ। ਇਹ ਬਿਊਟੀ ਕੰਪੀਟੀਸ਼ਨ ਦੇ ਵਿੱਚ ਲੱਗ ਜਾਏਗਾ ਪਤਾ ਕਿ ਕੀ ਇਹਦੀ। ਨਹੀਂ ਜੀ ਨਹੀਂ, ਡੌਗ ਨੂੰ ਨਹੀਂ ਨਫ਼ਰਤ ਨਹੀਂ ਕਰਨੀ ਚਾਹੀਦੀ। ਇੱਕ ਫੈਮਿਲੀ ਮੈਂਬਰ ਨੇ ਜੀ, ਇਹਨੂੰ ਤੁਸੀਂ ਰੱਖ ਕੇ ਵੇਖੋ, ਇਹ ਬੱਚਿਆਂ ਨਾਲੋਂ ਵੱਧ ਪਿਆਰ ਲੈਂਦੇ ਨੇ।
ਸਰ, ਮੈਂ ਅੰਮ੍ਰਿਤਸਰ ਤੋਂ ਹੀ ਆਇਆ, ਮਜੀਠਾ ਰੋਡ ਤੋਂ ਹੀ। ਅਸੀਂ ਅੱਜ ਇੱਥੇ ਰਣਜੀਤ ਐਵਨਿਊ ਡੋਗ ਸ਼ੋਅ ਹੋ ਰਿਹਾ, ਅਸੀਂ ਉੱਥੇ ਆਏ ਹਾਂ। ਆਪਣਾ ਡੋਗ ਲੈ ਕੇ ਡੋਗ ਨੂੰ ਰਿੰਗ ਦੇ ਵਿੱਚ ਪਾਰਟਿਸਿਪੇਟ ਕਰਵਾਇਆ। ਸਰ, ਦੇਖੋ, ਜੇ ਤੇ ਅਸੀਂ ਇਹਨਾਂ ਨੂੰ ਇੱਕ ਫੈਮਿਲੀ ਮੈਂਬਰ ਦੇ ਤੌਰ ਤੇ ਰੱਖੀਏ, ਫਿਰ ਤੇ ਸਰ ਫਾਇਦੇ ਨੁਕਸਾਨ ਦਾ ਤੇ ਆਪਾਂ ਕਹਿ ਨਹੀਂ ਸਕਦੇ ਕੁਛ ਵੀ, ਹੈ ਨਾ, ਕਿਉਂਕਿ ਇਹਨਾਂ ਨੂੰ ਅਸੀਂ ਬਸ ਇੱਕ ਐਜ਼ ਅ ਸ਼ੌਂਕ ਨਾਲ ਰੱਖਦੇ, ਬੱਚਿਆਂ ਵਾਂਗ ਰੱਖਦੇ ਹਾਂ ਤੇ ਇਸ ਕਰਕੇ ਇਹਨਾਂ ਤੋਂ ਫਾਇਦੇ ਦਾ ਤੇ ਸੋਚਿਆ ਨਹੀਂ ਜਾਂਦਾ। ਤੇ ਬਸ ਇਹ ਹੈ ਕਿ ਚਲੋ ਇੱਕ ਫੈਮਿਲੀ ਮੈਂਬਰ ਹੈਗੇ ਨੇ, ਅਸੀਂ ਇਹਨਾਂ ਨੂੰ ਅੱਜ ਇਹਨਾਂ ਵਾਸਤੇ ਇੱਕ ਸ਼ੋਅ ਇਹਨਾਂ ਨੇ ਆਰਗੇਨਾਈਜ਼ ਕੀਤਾ ਸੀ ਤੇ ਉਹਦੇ ਵਿੱਚ ਅਸੀਂ ਇਹਨੂੰ ਪਾਰਟਿਸਿਪੇਟ ਕਰਵਾਇਆ। ਸਰ, ਬਰੀਡ ਤੇ ਦੇਖੋ, ਬਰੀਡਾਂ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਨੇ, ਪਰ ਜਿਵੇਂ ਅਸੀਂ ਮੰਨ ਲਓ ਕਿ ਹਰ ਕਿਸੇ ਦਾ ਵੱਖੋ ਵੱਖਰਾ ਸ਼ੌਂਕ ਹੈ। ਕੋਈ ਲੈਬਰਾ ਰੱਖਣਾ ਪਸੰਦ ਕਰਦਾ ਹੈ, ਕੋਈ ਜਰਮਨ ਸ਼ੈਫਰਡ, ਕੋਈ ਗਾਰਡ ਡੋਗ ਆ। ਹੁਣ ਫਰੈਂਚ ਬੁਲਡੋਗ ਇੱਕ ਬਰੀਡ ਆ ਜਿਵੇਂ, ਠੀਕ ਹੈ ਨਾ, ਉਹ ਮਤਲਬ ਕਿ ਇੱਕ ਵੱਖਰੀ ਬਰੀਡ ਆ ਤੇ ਹੁਣ ਉਹ ਤੁਸੀਂ ਗਾਰਡਿੰਗ ਵਾਸਤੇ ਵੀ ਯੂਜ਼ ਕਰ ਸਕਦੇ ਹੋ ਤੇ ਉਹਨੂੰ ਐਜ਼ ਮਤਲਬ ਕਿ ਫੈਮਿਲੀ ਮੈਂਬਰ, ਮਤਲਬ ਤੁਹਾਨੂੰ ਦੱਸ ਨਹੀਂ ਸਕਦੇ ਕਿ ਉਹਦੇ ਵਿੱਚ ਕੁਆਲਿਟੀਆਂ ਕੀ ਆ ਫਰੈਂਚ ਬੁਲਡੋਗ ਦੀਆਂ।
ਇਹ ਜੀ ਫੈਮਿਲੀ ਡੋਗ ਹੈ, ਮਤਲਬ ਹਰ ਤਰ੍ਹਾਂ ਫੈਮਿਲੀ 'ਚ ਅਸੀਂ ਇਹਨੂੰ ਐਡਜਸਟ ਕਰ ਸਕਦੇ ਹਾਂ। ਇਹੀ ਖਾਸੀਅਤ ਇਹਦੀ। ਇੱਕ ਜਿਹੜੀ ਸੁੰਦਰਤਾ ਇਹਦੀ ਅਲੱਗ ਹੈ ਦੂਜੇ ਡੋਗ ਨਾਲੋਂ। ਇੱਕ ਹੈ ਕਿ ਇਹਦੇ ਵਿੱਚ ਕੋਈ ਮਤਲਬ ਛੁੱਲ ਛੁੱਲ ਕੋਈ ਕੱਟਣ ਵਾਲਾ ਡੋਗ ਜਿਹੜਾ ਜਿਸ ਤਰ੍ਹਾਂ ਆਪਾਂ ਅਗਰੈਸਿਵ ਡੋਗ ਹੈ, ਉਹ ਨਹੀਂ ਹੈ ਜੀ। ਫਾਇਦਾ ਨੁਕਸਾਨ ਤੇ ਨਹੀਂ ਹੈ, ਚਲੋ ਭਾਜੀ ਜਿਹੜਾ ਹੈ ਹੈ ਵਾ, ਬਟ ਇਹ ਹੈ ਕਿ ਇੱਕ ਸ਼ੌਂਕ ਆ ਹਰ ਇੱਕ ਨੂੰ ਡੋਗ ਇੱਕ। ਤੁਹਾਨੂੰ ਪਤਾ ਡੋਗ ਲਵਰ ਜਿਹੜੇ ਆ, ਉਹ ਪਿਆਰ ਕਰਕੇ ਜਿਹੜਾ ਡੋਗ ਨੂੰ ਆਪਣੇ ਨੂੰ ਇੱਥੇ ਅੱਜ ਨਵ੍ਹਾ ਧੁਆ ਕੇ ਡੋਗ ਸ਼ੋਅ 'ਚ ਲੈ ਕੇ ਆਉਂਦੇ ਆ। ਇਹਦੇ ਵਿੱਚ ਜਿਹੜੀਆਂ ਚੰਗੀਆਂ ਬਰੀਡਾਂ ਵਾ, ਉਹਨਾਂ ਦੀ ਜੱਜਿਸ ਆਣ ਕੇ ਜਿਹੜੇ ਜੱਜਿੰਗ ਕਰਦੇ ਆ, ਉਹ ਦੇਖਦੇ ਆ ਅੱਛੀਆਂ ਚੀਜ਼ਾਂ ਦੇ ਵਿੱਚ ਕੀ ਕੀ ਕੁਆਲਿਟੀ। ਇੱਥੇ ਅੱਜ ਡੋਗ ਸ਼ੋਅ 'ਚ ਤੇ ਕਮ ਸੇ ਕਮ 70 ਦੇ ਕਰੀਬ ਵੱਖ-ਵੱਖ ਬਰੀਡਾਂ ਜਿਹੜੀਆਂ ਉਹਨੇ ਉਹ ਆਈਆਂ ਨੇ।
ਅੰਮ੍ਰਿਤਸਰ ਰਣਜੀਤ ਐਵਨਿਊ ਪਾਈਟੈਕਸ ਗਰਾਊਂਡ ਵਿਖੇ ਡੌਗ ਸ਼ੋਅ ਕਰਵਾਇਆ ਗਿਆ। ਵੱਡੀ ਗਿਣਤੀ ਵਿੱਚ ਲੋਕ ਇਹ ਡੌਗ ਸ਼ੋਅ ਦੇਖਣ ਵਾਸਤੇ ਆਏ ਅਤੇ ਲੋਕਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਇਹੋ ਜਿਹੇ ਡੌਗ ਸ਼ੋਅ ਆਉਣ ਵਾਲੇ ਸਮੇਂ ਵਿੱਚ ਹੋਰ ਹੋਣੇ ਚਾਹੀਦੇ ਹਨ। Amritsar Fastway khabarnama ਲਈ ਕੈਮਰਾਮੈਨ ਪਰਿਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਛੋਟੇ